ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਜਿਹੜੀ ਉਹ ਪੱਛਮੀ ਬੰਗਾਲ ਦੀ ਕਰਨੀ ਆ, Mamta ਜੀ ਦੀ, ਤੇ ਉਹਦੇ ਨਾਲ ਮੈਂ ਗੱਲਾਂ ਲੋਕਾਂ ਦੇ ਨਾਲ ਕੁਝ ਸ਼ੇਅਰ ਵੀ ਕਰੂੰਗਾ, ਕੁਝ ਮੰਤਰੀਆਂ ਤੋਂ ਪੁੱਛਣਾ ਵੀ ਚਾਹੂੰਗਾ, ਕੁਝ ਪੰਜਾਬ ਦਿਆਂ ਤੋਂ ਵੀ ਪੁੱਛਣਾ ਚਾਹੂੰਗਾ ਜਿਹੜੇ ਘਰੇ ਹੀ ਬੈਠੇ ਰਹਿੰਦੇ ਆ। ਅੱਛਾ ਜੀ, ਸਾਡੇ ਜਿਹੜੇ ਪੰਜਾਬ ਦੇ ਕਈ ਮੈਂ ਵੇਖੇ, ਕਈ ਹੋਰ ਸਟੇਟਾਂ ਦੇ ਵੇਖੇ, ਨਿਊਜ਼ ਚੱਲ ਰਹੀ ਸੀ, ਕਈਆਂ ਨੇ ਪਟਾਕੇ ਫੋੜ ਤੇ, ਕਈਆਂ ਨੇ ਕੁਛ ਕਰਤਾ, ਕਈਆਂ ਨੇ ਕੁਛ ਕਰਤਾ। ਇਹਦੇ ਤੋਂ ਇੱਕ ਮੈਨੂੰ ਕਹਾਵਤ ਯਾਦ ਆਈ ਆ, ਆਖੇ ਸੂਵੇ ਭੇਡ ਤੇ ਤਿੰਗੇ ਛੱਤਰਾ। ਬੰਗਾਲ ਦੇ ਵਿੱਚ ਇਲੈਕਸ਼ਨ ਉਹ ਜਿੱਤੇ ਆ, ਇੱਥੇ ਕਈ ਐਵੇਂ ਪਟਾਕੇ ਚਲਾਈ ਜਾਂਦੇ ਆ, ਕੁਝ ਕਰੀ ਜਾਂਦੇ ਆ, ਆਪਦੇ ਕਿਆਸੇ ਨਾ ਲਾਓ। ਕਿਉਂਕਿ ਜਿਹੜੇ ਉਹ ਮੁੱਖ ਮੰਤਰੀ ਬਣੇ ਆ ਤੇ ਉਹਨਾਂ ਦੀ ਸਟੇਟ ਨੂੰ ਫਾਇਦਾ। ਜਿਹੜੇ ਕਹਿ ਰਹੇ ਜੀ ਅਸੀਂ ਤਾਂ ਮੋਦੀ ਨੂੰ ਹਰਾਉਣਾ ਸੀ, ਮੋਦੀ ਹਾਰ ਗਿਆ, ਮੈਂ ਕਹਿੰਦਾ ਜੇਕਰ ਮੋਦੀ ਹਾਰ ਗਿਆ ਨਾ, ਤੁਸੀਂ ਇਹ ਨਾ ਕਿਹਾ ਕਰੋ ਮੋਦੀ ਹਾਰ ਗਿਆ। ਅੱਛਾ, ਤਿੰਨ ਵਾਰੀ ਦਾ ਹੋ ਗਿਆ। ਉਹ ਬੀਬਾ ਜੀ ਸਾਡੇ ਜਿਹੜੇ ਮੁੱਖ ਮੰਤਰੀ ਬਣ ਰਹੇ ਆ, ਬੜੀ ਖੁਸ਼ੀ ਦੀ ਗੱਲ ਆ, ਪਰ ਉਹਦੇ ਨਾਲ ਮੋਦੀ ਨੂੰ ਕੋਈ ਫਰਕ ਨਹੀਂ ਪਿਆ। ਪੰਜਾਬ ਦੇ ਵਿੱਚ ਅੱਜ ਤੱਕ BJP ਦੀ ਸਰਕਾਰ ਨਹੀਂ ਆਈ, ਉਹਦੇ ਵਿੱਚ ਮੋਦੀ ਨੂੰ ਕੋਈ ਫਰਕ ਨਹੀਂ ਪਿਆ। ਪੰਜਾਬ ਦੇ ਵਿੱਚ ਉਹਨਾਂ ਦੇ ਕੋਈ MP ਨਹੀਂ ਬਣੇ ਸਿਵਾਏ ਬਾਦਲ ਕਿਆਂ ਤੋਂ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਔਰ ਹੋਰ ਵੀ ਕਈ ਸਟੇਟਾਂ ਜਿੱਥੇ ਸਰਕਾਰ ਨਹੀਂ BJP ਦੀ, ਮੈਂ ਤਾਂ ਵੇਖਿਆ ਨਹੀਂ ਕਿਤੇ ਮੋਦੀ ਨੀਂਦ ਦੀਆਂ ਗੋਲੀਆਂ ਲੈ ਕੇ ਸੌਂਦਾ। ਮੋਦੀ ਨੂੰ ਤਾਂ ਕੋਈ ਘਾਟਾ ਨਹੀਂ ਪੈਣਾ, ਇਹ ਤਾਂ ਘਾਟਾ ਆਪਣੇ ਆ, ਕਿਉਂਕਿ ਜਿਹੜੀ ਕਹਿ ਲਈਏ ਸੈਂਟਰ ਦੀ ਸਰਕਾਰ ਹੈ, ਅੱਜ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਆਪਣੇ ਪੰਜਾਬ ਦਾ। ਜੇ ਕਹਿ ਲਈਏ ਵੀ ਹਾਂ ਹਾਂ ਵੀ ਆ ਕੇ ਮੋਦੀ ਆ ਕੇ ਇਹਦੇ ਤਰਲੇ ਪਾਊਗਾ ਨਾ, ਕੱਲ੍ਹ ਨੂੰ ਕੈਪਟਨ ਅਮਰਿੰਦਰ ਸਿੰਘ ਜਾਊਗਾ ਉਹਨਾਂ ਕੋਲ ਵੀ ਸਾਨੂੰ ਆਹ ਕੰਮ ਆ, ਸਾਡਾ ਆਹ ਕੰਮ ਕੱਢੋ। ਨਾਲੇ ਅਕਸਰ ਹੀ ਭਗਵੰਤ ਮਾਨ ਕਰਦਾ ਰਹਿੰਦਾ ਵੀ ਇਹਨਾਂ ਦੀਆਂ ਅਮਿਤ ਸ਼ਾਹ ਨਾਲ ਮੀਟਿੰਗ ਹੋ ਜਾਂਦੀਆਂ, ਕਈ ਵਾਰੀ ਸੁਣਿਆ ਨਾ ਤੁਸੀਂ ਭਗਵੰਤ ਮਾਨ ਦੇ ਮੂੰਹੋਂ, ਤੇ ਇਹਨਾਂ ਨੂੰ ਕੰਮ ਪੈਂਦਾ ਉਹਨਾਂ ਤੱਕ। ਉਹਨਾਂ ਦੀ ਕੇਂਦਰ ਦੀ ਸਰਕਾਰ, ਇਹਨਾਂ ਦੀ ਸਟੇਟ ਦੀ ਆ। ਇਹ ਤਾਂ ਗੱਲ ਇੱਕ ਤੁਹਾਨੂੰ ਦੱਸਣ ਦੇ ਯੋਗ ਹੋ ਗਈ। ਹੁਣ ਇੱਥੇ ਗੱਲ ਮੈਂ ਕਰੂੰਗਾ ਸਾਡੀ ਮੀਡੀਆ ਬਾਰੇ ਤੇ ਸਾਡੇ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ। ਹੁਣ ਜੇ ਗੱਲ ਮੈਂ ਮੀਡੀਆ ਦੀ ਕਰਾਂ, ਕਹਿੰਦੇ ਜੀ ਮੀਡੀਆ ਨੇ ਬੜਾ ਜ਼ੋਰ ਲਾਇਆ Mamta ਨੂੰ ਹਰਾਉਣ ਵਾਸਤੇ, Mamta ਜੀ ਨੂੰ, ਬੀਬਾ ਜੀ ਨੂੰ। ਤੇ ਪਰ ਮੈਂ ਇੱਕ ਗੱਲ ਲੋਕਾਂ ਨੂੰ ਕਹਿ ਦੇਵਾਂ, ਕਹਿੰਦੇ ਜੀ ਉਹਨਾਂ ਨੇ ਜਿਹੜਾ ਕਹਿ ਲਈਏ ਵੀ ਲੋਕਤੰਤਰ ਦੇਸ਼ ਦੇ ਵਿੱਚ ਲੋਕਾਂ ਦੇ ਨਾਲ ਚੱਲੇ ਆ, ਆਪਣੇ ਮੁੱਖ ਮੰਤਰੀਆਂ ਤਰ੍ਹਾਂ ਨਹੀਂ ਵੀ ਟਵੀਟ ਪਾ ਦੇ ਜਾਂ ਉਹਨਾਂ ਨੇ ਘਰੇ ਬੈਠਿਆਂ ਨੇ ਕੁਝ ਕਰ ਲਿਆ ਵੀ ਹਾਂਜੀ ਅਸੀਂ ਤਾਂ ਕਿਸਾਨਾਂ ਦੇ ਨਾਲ, ਅਸੀਂ ਜਾਂ ਉਹਨਾਂ ਦੇ ਨਾਲ ਆ। ਕਹਿੰਦੇ ਜੀ ਉਹ ਨਾਲ ਖੜ੍ਹਦੇ ਆ ਤੇ ਚੱਪਲਾਂ ਪਾ ਕੇ ਰਹਿੰਦੇ ਆ। ਤੇ ਨਾ ਹੀ ਮੈਨੂੰ ਜਿਹੜੀਆਂ ਗੱਲਾਂ ਪਤਾ ਲੱਗੀਆਂ, ਮੈਂ ਉਹ ਤੁਹਾਡੇ ਨਾਲ ਗੱਲ ਕਰੂੰਗਾ। ਗੱਲ ਤਾਂ ਅਸਲ 'ਚ ਬਾਅਦ 'ਚ ਕਰਨੀ ਆ, ਮੈਂ ਪਹਿਲਾਂ Mamta ਜੀ ਦੇ ਬਾਰੇ ਦੱਸ ਦਿੰਨਾ। ਜਿਹੜੇ Mamta ਜੀ ਹੈ, ਉਹ ਨਾ ਤਾਂ ਜਿਹੜਾ CM house ਹੁੰਦਾ ਉਹਨਾਂ ਵਿੱਚ ਨਹੀਂ ਰਹਿੰਦੇ, ਕਹਿੰਦੇ ਜੀ ਆਪਦੇ ਸਿੰਪਲ ਘਰ ਵਿੱਚ ਰਹਿੰਦੇ ਆ। ਤੇ ਉਹ ਸਿੰਪਲ, ਬਹੁਤ ਸਿੰਪਲ ਕਹਿ ਲਈਏ, ਤੇ ਉਹ ਸਰਕਾਰ ਦਾ ਬਹੁਤਾ ਨਹੀਂ ਖਾਂਦੇ, ਕਿਉਂਕਿ ਸਰਕਾਰ ਦਾ ਪੈਸਾ ਉਹ ਆਪਣਾ। ਤੇ ਹੁਣ ਇੱਧਰ ਆ ਜਾਈਏ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ 5,26,000 ਰੁਪਈਆ ਬਾਦਲਾਂ ਦੀ ਪੈਨਸ਼ਨ ਹੋਵੇ ਤੇ ਉਲਟਾ ਕਹਿਣ ਅਸੀਂ ਕਿਸਾਨਾਂ ਦੇ ਨਾਲ ਆ ਤੇ ਰੈਲੀਆਂ ਕਰਨ ਅਸੀਂ ਕਿਸਾਨਾਂ ਦੇ ਨਾਲ ਆ। ਇਹ ਤਾਂ ਸਾਰੇ ਜਾਣਦੇ ਕਿੰਨੇ ਕੁ ਨਾਲ ਆ ਤੇ ਕਿੰਨੇ ਕੁ ਨਹੀਂ। ਕੈਪਟਨ ਅਮਰਿੰਦਰ ਸਿੰਘ ਜੀ ਦਿੱਲੀ ਗਏ, ਉੱਥੇ ਬੜੇ ਐਮਐਲਏ, ਐਮਪੀ ਗਏ ਉੱਥੇ ਇਕੱਠੇ ਹੋ ਕੇ ਉਹਦੇ ਦਿੱਲੀ ਦੇ ਵਿੱਚ, ਜਦੋਂ ਕਿਸਾਨ ਨਹੀਂ ਗਏ ਸੀ। ਉਸ ਤੋਂ ਬਾਅਦ ਇੱਕ ਦਿਨ 'ਚ ਹੀ ਆ ਗਏ ਘਰੇ। ਤੇ ਮੈਨੂੰ ਪਤਾ ਲੱਗਿਆ ਜਿਹੜੇ Mamta ਜੀ ਉਹ 70-70 ਦਿਨ ਬੈਠੇ ਰਹੇ ਆ ਧਰਨਿਆਂ ਦੇ ਵਿੱਚ, ਉਹ ਕਿਸਾਨਾਂ ਦੇ ਮਾਮਲੇ 'ਚ, ਮਜ਼ਦੂਰਾਂ ਦੇ ਮਾਮਲੇ 'ਚ। ਪਰ ਮੈਂ ਇੱਥੇ ਗੱਲ ਹੁਣ ਮੇਨ ਮਕਸਦ ਇਹ ਕਰਨੀ ਚਾਹੂੰਗਾ, ਆਖੇ ਉੱਥੇ CBI ਦੀਆਂ ਰੇਡਾਂ ਹੋਈਆਂ, ਤੇ ਮੈਂ CBI ਨੂੰ ਕਹਿਣਾ ਚਾਹੂੰਗਾ, ਖੌਰ ਮੈਂ ਤੁਹਾਡੇ ਤੇ ਕੋਈ ਗਿਲਾ ਸ਼ਿਕਵਾ ਨਹੀਂਗਾ, ਪਰ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਕਹਿਣੀ ਚਾਹੂੰਗਾ, ਜੇਕਰ CBI ਦੀ ਰੇਡ ਮਾਰਨੀ ਹੁੰਦੀ ਮੰਤਰੀਆਂ ਦੇ ਕਹਿਣ ਤੇ, ਤਾਂ ਜਾ ਕੇ ਝੁੱਗੀਆਂ ਵਾਲਿਆਂ ਦੇ ਮਾਰ ਕੇ ਆਇਆ ਕਰੋ, ਉਹਨਾਂ ਗਰੀਬਾਂ ਦੇ ਮਾਰ ਕੇ ਆਇਆ ਕਰੋ ਜਿਨ੍ਹਾਂ ਦੇ ਖਾਣ ਨੂੰ ਘਰੇ ਰੋਟੀ ਨਹੀਂ ਹੁੰਦੀ, ਕਿਉਂਕਿ ਅਮੀਰਾਂ ਨੂੰ ਤਾਂ ਤੁਸੀਂ ਹੱਥ ਨਹੀਂ ਲਾਉਂਦੇ। ਤੇ ਜੇਕਰ ਇਹੀ CBI ਜਾਂਚ ਕਰੇ ਜਾਂ CBI ਜਿਹੜੀ ਰੇਡ ਕਿਸੇ ਹੋਰਾਂ ਤੇ ਮਾਰਦੀ ਆ, ਤੇ CBI raid ਜਾਂ BJP ਦੇ ਮੰਤਰੀਆਂ ਤੇ ਮਾਰੇ ਜਾਂ ਕਾਂਗਰਸ ਦੇ ਮੰਤਰੀਆਂ ਤੇ ਮਾਰੇ, ਤੇ ਚੱਲ ਜੇ ਝਾੜੂ ਵਾਲਿਆਂ ਤੇ ਵੀ ਮਾਰ ਹੀ ਲਿਆ ਕਰੋ, ਇਹ ਵੀ ਬੰਦੇ ਠੀਕ ਠਾਕ ਹੀ ਆ, ਕਿਉਂਕਿ ਕਹਿਣ ਨੂੰ ਤਾਂ ਇਹ ਆਮ ਆਦਮੀ ਪਾਰਟੀ ਆ, ਪਰ ਬੰਦੇ ਇਹਦੇ ਵਿੱਚ ਖਾਸ ਖਾਸ ਆ, ਇਹ ਖਾਸ ਆਦਮੀ ਪਾਰਟੀ ਆ। ਕਾਂਗਰਸ, ਅਕਾਲੀ ਦਲ, BJP ਦੇ ਲੀਡਰ ਇਹਨਾਂ ਵਿੱਚ ਆ, ਮਾਰਨੀ ਹੁੰਦੀ ਮਾਰ ਲਿਆ ਕਰੋ। ਪਰ ਅਸਲ ਦੇ ਵਿੱਚ ਹੁਣ ਮੈਂ ਗੱਲ ਇਹ ਕਹਿਣਾ ਚਾਹੂੰਗਾ ਸਾਫ਼ ਤੇ ਅਸਲੀਅਤ, ਜੇਕਰ ਮੀਡੀਆ ਇੰਨਾ ਜ਼ੋਰ ਜਿੰਨਾ ਮੋਦੀ ਦੇ ਪਿੱਛੇ ਲਾਉਂਦੇ ਆ, ਤੇ ਜੇਕਰ ਇਹੀ ਜਨਤਾ ਪਿੱਛੇ ਲਾਉਣ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਮੀਡੀਆ ਨੇ ਅੱਜ ਤੱਕ ਆਪਦਾ ਚੰਗਾ ਕੰਮ ਨਹੀਂ ਕੀਤਾ। ਚੰਗਾ ਕੰਮ ਇਹ ਆ, ਜੇਕਰ ਲੋਕਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਟੈਕਸਾਂ ਦੇ ਨਾਲ ਮੰਤਰੀਆਂ ਦੀਆਂ ਗੱਡੀਆਂ ਚੱਲਦੀਆਂ, ਤੁਹਾਡੇ ਟੈਕਸਾਂ ਦੇ ਨਾਲ ਮੰਤਰੀਆਂ ਦੀਆਂ ਕੋਠੀਆਂ ਪੈਂਦੀਆਂ, ਤੇ ਲੋਕ ਜਾਗਣਗੇ। ਪਰ ਮੀਡੀਆ ਦਾ ਕੀ ਕੰਮ ਆ? ਹਾਂਜੀ, ਤੁਸੀਂ ਕਿਹਦੇ ਫੈਨ ਆ? ਫਲਾਨੇ ਦੇ ਫੈਨ ਆ। ਜੇਕਰ ਤੁਸੀਂ ਆਹ ਕਲਾਕਾਰ ਦੇ ਫੈਨ ਆ ਤਾਂ ਏ ਦਬਾਓ, ਜੇਕਰ ਫਲਾਨੇ ਕਲਾਕਾਰ ਦੇ ਫੈਨ ਹੋ ਤਾਂ ਬੀ ਦਬਾਓ, ਜੇਕਰ ਇਹਨਾਂ ਚੋਂ ਕਿਸੇ ਦੇ ਵੀ ਨਹੀਂ ਤਾਂ ਸੀ ਦਬਾਓ। ਅੱਜ ਕੱਲ੍ਹ ਮੀਡੀਆ ਦਾ ਕੰਮ ਤਾਂ ਇਹ ਆ, ਤੇ ਜੇਕਰ ਮੀਡੀਆ ਸੁੱਤੀ ਪਈ ਆ ਤੇ ਦੂਜਿਆਂ ਨੂੰ ਤਾਂ ਨਾ ਸਮਾਓ। ਕਿਉਂ ਐਵੇਂ ਤੁਸੀਂ ਮੰਤਰੀਆਂ ਦੇ ਕਹਿਣ ਦੇ ਲੱਗੇ ਪਏ ਰਹਿੰਦੇ ਆ? ਤੇ ਹੋਰਾਂ ਬੜੀਆਂ ਚੀਜ਼ਾਂ ਨੇ ਜਿਹੜਾ ਕੱਲ੍ਹ ਰੇਡਾਂ ਮਾਰੀਆਂ ਸੀਗੀਆਂ, ਪਰ ਇੱਥੇ ਸਾਫ਼ ਜਿਹੀ ਗੱਲ ਇਹ ਪਤਾ ਲੱਗਦੀ ਵੀ ਨਾ ਤਾਂ ਮੀਡੀਆ ਔਰ ਨਾ ਕੋਈ ਡਿਪਾਰਟਮੈਂਟ ਇਹ ਆਮ ਲੋਕਾਂ ਦਾ ਨਹੀਂਗਾ। ਤੇ ਮੈਂ ਮੋਦੀ ਨੂੰ ਵੀ ਕਹਿਣਾ ਚਾਹੂੰਗਾ ਕਿ ਮੈਨੂੰ ਇਹ ਗੱਲ ਦਾ ਪਤਾ ਹੈ ਕਿ ਤੁਹਾਨੂੰ ਇਹਦੇ ਨਾਲ ਕੋਈ ਘਾਟਾ ਨਹੀਂ ਪੈਣਾ, ਪਰ ਤੁਹਾਡੇ ਜਿਹੜੇ ਹੰਕਾਰ ਦੀਆਂ ਸੂਈਆਂ ਚੁੱਭਦੀਆਂ ਸੀ ਨਾ ਥੋੜ੍ਹੀਆਂ ਥੋੜ੍ਹੀਆਂ, ਉਹ ਥੋੜ੍ਹੀਆਂ ਜਿਹੜੀਆਂ ਭਲੇ ਤੁਸੀਂ ਹੰਕਾਰ ਸੀ ਜਾਂ ਜਿਹੜਾ ਤੁਹਾਡੇ ਤੇ, ਪਰ ਉਹ ਸੱਚਾਈ ਦੀਆਂ ਸੂਈਆਂ ਚੁੱਭੀਆਂ ਤੁਹਾਡੇ ਤੇ ਮੋਦੀ ਸਾਹਿਬ। ਇਹ ਗੱਲ ਯਾਦ ਰੱਖਿਆ ਜੇ, ਘਾਟਾ ਤੁਹਾਨੂੰ ਭਾਵੇਂ ਕੋਈ ਨਹੀਂ ਪੈਣਾ। ਜੇਕਰ ਇੰਨਾ ਹੀ ਪੈਸਾ ਜਿੰਨਾ ਤੁਸੀਂ ਕਦੇ ਬੰਗਾਲ ਤੇ ਲਾਤਾ, ਕਦੇ MP ਦੇ ਇਲੈਕਸ਼ਨਾਂ ਤੇ ਲਾਤਾ, ਜੇਕਰ ਇਹੀ ਬੰਗਾਲ ਦੀ ਵਜ੍ਹਾ ਤੇ, ਜੇਕਰ ਇਹੀ ਲੋਕਾਂ ਤੇ ਪੈਸਾ ਲਾਉਂਦੇ ਜਿਹੜਾ ਤੁਸੀਂ ਕਰੋੜਾਂ ਅਰਬਾਂ ਰੁਪਈਆ ਖਰਾਬ ਕਰਦੇ ਇਲੈਕਸ਼ਨਾਂ ਤੇ, ਇਹੀ ਕਾਸ਼ ਕਿਤੇ ਜਾਂ ਸਿਹਤ ਡਿਪਾਰਟਮੈਂਟ ਫ੍ਰੀ ਕੀਤਾ ਹੋਵੇ, ਜਾਂ ਕਰ ਤੁਸੀਂ ਐਜੂਕੇਸ਼ਨ ਫ੍ਰੀ ਕੀਤਾ ਹੋਵੇ ਗਰੀਬ ਅਮੀਰ ਵਾਸਤੇ, ਸਭ ਵਾਸਤੇ ਐਜੂਕੇਸ਼ਨ ਤੇ ਸਿਹਤ ਡਿਪਾਰਟਮੈਂਟ, ਇਹ ਕਿਸੇ SC ਜਾਂ ਜਨਰਲ ਕੈਟਾਗਰੀ ਵਾਸਤੇ ਨਹੀਂ, ਚਾਹੇ ਕੋਈ ਸੜਕ ਤੋਂ ਉੱਠ ਕੇ ਕੋਈ ਬੰਦਾ ਜਾਂਦਾ ਰਹੇ ਤੇ ਚਾਹੇ ਕੋਈ ਮਹਿਲਾਂ ਚੋਂ ਨਿਕਲ ਕੇ ਜਾਂਦਾ ਰਹੇ, ਇਹ ਸਭ ਵਾਸਤੇ ਫ੍ਰੀ ਚਾਹੀਦਾ। ਪਰ ਇਹ ਕੰਮਾਂ ਵਾਸਤੇ ਤੁਹਾਡਾ ਦਿਮਾਗ ਨਹੀਂ ਚੱਲਦਾ। ਹੁਣ ਇੱਥੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ, ਹੁਣ ਮੇਰੇ ਕਿਸਾਨ ਵੀਰ ਗੁੱਸਾ ਕਰਨਗੇ ਜਿਹੜੀ ਮੈਂ ਗੱਲ ਕਹੂੰਗਾ। ਸਾਡੇ ਜਿਹੜੇ ਕਿਸਾਨ ਵੀਰ ਆ, ਉਹ ਬੰਗਾਲ ਦੇ ਵਿੱਚ ਗਏ, ਚਲੋ ਠੀਕ ਆ, ਉਹਨਾਂ ਨੇ Mamta ਜੀ ਦਾ ਜਿਹੜਾ ਕਹਿ ਲੱਗੇ ਵੀ ਉਹਨਾਂ BJP ਦਾ ਵਿਰੋਧ ਕੀਤਾ ਤੇ Mamta ਜੀ ਦੇ ਨਾਲ ਚੱਲੇ ਆ, ਬਹੁਤ ਵਧੀਆ ਗੱਲ ਆ, ਆਪਾਂ BJP ਦੇ ਵਿਰੋਧ ਆ। ਪਰ ਅਕਸਰ ਤੁਹਾਨੂੰ ਇਹਦਾ ਗੱਲ ਮੰਨਣੀ ਪਊਗੀ, ਲਗਭਗ 98% ਪਾਰਟੀਆਂ RSS ਦੀਆਂ। ਜੇਕਰ ਬੰਗਾਲ ਦੇ ਵਿੱਚ ਜਾ ਕੇ BJP ਦਾ ਵਿਰੋਧ ਕਰਦੇ ਆ ਤਾਂ ਪੰਜਾਬ ਦੇ ਵਿੱਚ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ ਆ, ਜਿੰਨੀਆਂ ਪੰਜਾਬ 'ਚ ਪਾਰਟੀਆਂ ਉਹਨਾਂ ਦਾ ਵੀ ਵਿਰੋਧ ਕਰੋ ਤਾਂ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਪੰਜਾਬ ਚੰਗਾ ਹੋ ਸਕਦਾ। ਆਪਾਂ ਨੂੰ ਨਾ ਤਾਂ 70 ਸਾਲ ਹੋ ਗਏ ਇਹਨਾਂ ਨੂੰ ਆਉਂਦਿਆਂ ਨੂੰ, ਕਦੇ ਇਹ ਆ ਗਏ, ਕਦੇ ਸੀ ਆ ਗਈ ਤੇ ਕਦੇ ਇਹ ਆ ਗਈ, ਕਦੇ ਸੀ ਆ ਗਈ ਤੇ ਕਦੇ ਇਹ ਆ ਗਈ। ਕਹਿਣ ਤੋਂ ਭਾਵ ਕਦੇ ਕਾਂਗਰਸ, ਕਦੇ ਅਕਾਲੀ ਦਲ, ਤੇ ਹੁਣ ਆਮ ਆਦਮੀ ਪਾਰਟੀ। ਇਹਦੇ ਵਿੱਚ ਕਾਂਗਰਸ, ਅਕਾਲੀ ਦਲ, BJP ਦੇ ਲੀਡਰ ਜਾ ਵੜੇ, ਕੀ ਇਹਦੇ ਨਾਲ ਕਿਸਾਨ ਤੇ ਮਜ਼ਦੂਰ ਤੇ ਜਿਹੜਾ ਸਾਡਾ ਮਿਡਲ ਕਲਾਸ ਵਰਗ ਆ ਉਹ ਸੈੱਟ ਰਹਿ ਸਕਦਾ? ਤੁਸੀਂ ਆਪ ਦੱਸ ਦਿਓ। ਕਦੇ ਨਹੀਂ ਰਹਿ ਸਕਦੇ, ਕਿਉਂਕਿ ਜਿਨ੍ਹਾਂ ਦੇ ਆਮ ਘਰਾਂ ਦੇ ਇਹਨਾਂ ਨੇ ਬੱਚੇ ਚੱਕਣੇ ਸੀਗੇ ਇਲੈਕਸ਼ਨਾਂ ਵਾਸਤੇ, ਜਾਂ ਇਹ ਇਲੈਕਸ਼ਨਾਂ ਵਾਸਤੇ ਚੱਕਦੇ ਜਿਹੜੇ ਕੁੱਟ ਖਾ ਰਹੇ ਆ ਕਿਸਾਨਾਂ ਦੇ ਪੁੱਤ, ਜਾਂ ਸਾਡੇ ਜਿਹੜੇ ਟੈਟ ਪਾਸ ਕੀਤੇ ਰਹੇ ਬੇਰੁਜ਼ਗਾਰ ਨੌਜਵਾਨ, ਸਾਡੇ ਅਧਿਆਪਕ, ਤਾਂ ਅਸੀਂ ਮੰਨਦੇ ਸੀ ਕਿ ਆਮ ਲੋਕਾਂ ਦੀ ਪਾਰਟੀ ਆ। ਪਰ ਮੈਂ ਮੇਨ ਮਕਸਦ ਇਹ ਕਹਿਣਾ ਚਾਹੂੰਗਾ ਕਿ ਨਾ ਤਾਂ ਸਾਡੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਲੱਖਾਂ ਰੁਪਈਆ ਪੈਨਸ਼ਨਾਂ ਲੈ ਰਹੇ ਆ, ਤੇ ਸਾਡੀ ਮੀਡੀਆ ਨੇ ਕਦੇ ਦੱਸਿਆ? ਕਿਉਂਕਿ ਮੀਡੀਆ ਨੂੰ ਤਾਂ ਇੱਕੋ ਹੀ ਕੰਮ ਆ, ਕੌਣ ਮੂਸੇ ਵਾਲੇ ਦਾ ਫੈਨ ਆ, ਕਿਹੜਾ ਬੱਬੂ ਮਾਨ ਦਾ ਫੈਨ ਆ, ਤੇ ਨੌਜਵਾਨਾਂ ਨੂੰ ਆਪਸ ਵਿੱਚ ਲੜਾਉਂਦੇ ਰਹਿੰਦੇ ਆ। ਮੈਂ ਨੌਜਵਾਨਾਂ ਨੂੰ ਇੱਕ ਗੱਲ ਕਹਿਣਾ ਕਿ ਮੈਂ ਅਕਸਰ ਹੀ ਤੁਹਾਡੀ ਲੜਾਈ ਵੇਖਦਾ ਰਹਿੰਦਾ ਸੀ, ਮੂਸੇ ਵਾਲੇ ਦੇ ਫੈਨ ਅਸੀਂ, ਬੱਬੂ ਮਾਨ ਦੇ ਫੈਨ ਆ। ਮੈਂ ਦੋਨਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਦੋਨਾਂ ਨੂੰ ਚੰਗਾ ਨਹੀਂ ਕਹਿੰਦਾ, ਪਰ ਤੁਹਾਨੂੰ ਇੱਕ ਗੱਲ ਯਾਦ ਦੱਸਦਾ ਕਿ ਆਪਣਾ ਜਿਹੜਾ ਮਾਂ-ਬਾਪ ਹੁੰਦਾ ਸੀ ਉਹ ਅਕਾਲੀ ਕਾਂਗਰਸੀਆਂ ਪਿੱਛੇ ਲੜਦਾ ਹੁੰਦਾ ਸੀ। ਅੱਜ ਆਪਾਂ ਉਹਨਾਂ ਨੂੰ ਪੁੱਛਦੇ ਆ ਕਿ ਪਾਪਾ ਤੂੰ ਸਾਡੇ ਵਾਸਤੇ ਕੀ ਕੀਤਾ? ਕੱਲ੍ਹ ਨੂੰ ਆਪਣੇ ਬੱਚੇ ਪੁੱਛਣਗੇ ਕਿ ਪਾਪਾ ਤੂੰ ਸਾਡੇ ਵਾਸਤੇ ਕੀ ਕੀਤਾ, ਤਾਂ ਮੂੰਹ ਚੱਕ ਕੇ ਕਹੋ ਜੇ ਅਸੀਂ ਸਿੱਧੂ ਮੂਸੇ ਵਾਲੇ ਪਿੱਛੇ, ਬੱਬੂ ਮਾਨ ਦੇ ਪਿੱਛੇ ਤੇ ਅਸੀਂ ਆਮ ਆਦਮੀ ਪਾਰਟੀ ਪਿੱਛੇ ਲੜਦੇ ਫਿਰਦੇ ਸੀ ਪੁੱਤ। ਤੇ ਪਾਪਾ ਜੀ ਦਾਦੇ ਹੋਰਾਂ ਨੇ ਕੀ ਕੀਤਾ ਸੀ? ਉਹ ਪੁੱਤ ਕਾਂਗਰਸ ਅਕਾਲੀ ਦਲ ਦੇ ਪਿੱਛੇ ਲੜਦੇ ਰਹੇ। ਕੀ ਜਵਾਬ ਦੇਵਾਂਗੇ ਆਪਾਂ? ਮੈਂ ਇੱਕ ਗੱਲ ਕਹਿਣਾ, ਜਿਹੜੇ ਲੋਕ ਇਹਨਾਂ ਦੀਆਂ ਪਾਰਟੀਆਂ ਤੇ ਰੈਲੀ ਤੇ ਜਾਂਦੇ ਆ, ਕਿ ਜਦੋਂ ਇਹਨਾਂ ਦੀ ਲੱਖਾਂ ਰੁਪਈਆ ਤਨਖਾਹ ਆਉਂਦੀ ਆ, ਤੁਹਾਨੂੰ ਕਦੇ ਹਿੱਸਾ ਦੇ ਕੇ ਜਾਂਦੇ ਆ? ਕਦੇ ਨਹੀਂ ਦੇ ਕੇ ਜਾਂਦੇ। ਜਾਂ ਜਿਹੜੇ ਕਲਾਕਾਰਾਂ ਪਿੱਛੇ ਲੜਦੇ ਆ, ਜਿੱਦੇ ਸਿੱਧੂ ਮੂਸੇ ਵਾਲਾ ਲਾਈਵ ਲਾ ਕੇ ਆਉਂਦਾ ਲੱਖਾਂ ਰੁਪਈਆਂ ਦਾ, ਉਹਦੇ ਤੁਹਾਨੂੰ ਉਹਦੇ ਵਿੱਚੋਂ ਪੈਸਾ ਨਹੀਂ ਦਿੰਦਾ ਹੋਊਗਾ ਜਿਹੜੇ ਉਹਨਾਂ ਪਿੱਛੇ ਲੜਦੇ ਆ। ਜਿੱਦੇ ਵੀਰ ਬੱਬੂ ਮਾਨ ਲਾ ਕੇ ਆਉਂਦਾ ਹੋਊਗਾ, ਨਾ ਤੁਹਾਨੂੰ ਉਹ ਪੈਸੇ ਦਿੰਦਾ ਹੋਊਗਾ। ਨਾ ਮੈਂ ਇਹਨਾਂ ਦੇ ਵਿਰੋਧ 'ਚ ਆ, ਨਾ ਮੈਂ ਇਹਨਾਂ ਦੇ ਪੱਖ 'ਚ ਆ, ਪਰ ਮੈਂ ਉਹਦੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਆਪਾਂ ਜਾਵਾਂਗੇ ਕਿੱਧਰ? ਤੁਸੀਂ ਇਹ ਗੱਲ ਯਾਦ ਰੱਖ ਲਓ। ਮੇਨ ਮਕਸਦ ਇਹੀ ਸਾਡੇ ਬਜ਼ੁਰਗਾਂ ਨੂੰ ਕਹਿਣਾ ਕਿ ਇਹਨਾਂ ਪਾਰਟੀਆਂ ਨੇ ਨਾ ਕੁਝ ਬਣਾਇਆ ਨਾ ਕੁਝ ਹੋਣਾ। ਆਪਾਂ ਨੂੰ ਲੋੜ ਹੈ ਇੱਕ ਚੰਗੇ ਮੋੜ ਦੀ, ਤੇ ਹੁਣ ਮੋੜ ਆਪਣੇ ਕੋਲ ਬਹੁਤ ਆ ਗਏ, ਪਰ ਉਹ ਮੋੜ ਆਪਾਂ ਮੁੜਨਾ ਕਿੱਧਰ ਨੂੰ ਆ ਉਹ ਸਮਝ ਨਹੀਂ ਆ ਰਹੀ, ਕਿਉਂਕਿ ਸਾਰੇ ਮੋੜ ਇੱਕੋ ਜਿਹੇ ਆ। ਕੋਈ ਤਾਂ ਜਾਈ ਜਾਂਦਾ ਦਲਦਲ ਦੇ ਵਿੱਚ, ਕੋਈ ਜਾਈ ਜਾਂਦਾ ਬਲਦੀ ਅੱਗ ਵਿੱਚ, ਜਿਹੜਾ ਮੋੜ ਆ, ਮੋੜ ਅਕਸਰ ਚਾਰ ਹੀ ਹੁੰਦੇ ਆ, ਤੇ ਇੱਕ ਜਿਹੜਾ ਮੋੜ ਜਾਈ ਜਾਂਦਾ, ਇੱਧਰ ਨੂੰ ਮੋੜ ਜਾਈ ਜਾਂਦਾ, ਉਹ ਪਾਣੀ 'ਚ ਡੁਬੋਈ ਜਾਂਦਾ, ਜਾਂ ਜਿਹੜਾ ਚੌਥਾ ਮੋੜ ਮੁੜੀ ਜਾਂਦਾ, ਉਹ ਤੇਜ਼ਾਬ 'ਚ ਜਾਈ ਜਾਂਦਾ, ਵੀ ਜਦੋਂ ਜਾਓਗੇ ਨਾਲ ਦੀ ਨਾਲ ਡੁੱਬ ਜਾਓਗੇ, ਉਹ ਚੌਥਾ ਮੋੜ BJP ਆ। ਹੁਣ ਮਕਸਦ ਇੱਥੇ ਆ ਕਿ ਆਪਾਂ ਨੂੰ ਆਪ ਦਾ ਮੋੜ ਬਣਾਉਣ ਦੀ ਲੋੜ ਹੈ, ਮੋੜ ਨਹੀਂ, ਇੱਕ ਕਹਿ ਲਓ ਇਕੱਠ ਕਰਨ ਦੀ ਲੋੜ ਹੈ, ਆਪਣਾ ਨੂੰ ਇਕੱਠੇ ਹੋਣ ਦੀ ਲੋੜ ਆ। ਜਿੰਨਾ ਚਿਰ ਆਪਾਂ ਇਹਨਾਂ ਪਾਰਟੀਆਂ ਦਾ ਖਹਿੜਾ ਨਹੀਂ ਛੱਡਦੇ ਜਾਂ ਜਿੰਨਾ ਚਿਰ ਆਪਾਂ ਕੋਈ ਚੰਗਾ ਆਪਦਾ ਲੀਡਰ ਨਹੀਂ ਚੁਣਦੇ, ਓਨਾ ਚਿਰ ਆਪਣਾ ਕੋਈ ਹੱਲ ਨਹੀਂ। ਨਾ ਤਾਂ ਕਿਸਾਨੀ ਬਚਣੀ ਹੈ ਤੇ ਨਾ ਹੀ ਮਜ਼ਦੂਰ ਬਚਣੇ ਆ, ਨਾ ਹੀ ਆ ਗਰੀਬ ਅਮੀਰ ਕੋਈ ਨਹੀਂ ਬਚਣਾ। ਇਹ ਗੱਲ ਯਾਦ ਰੱਖ ਲਓ, ਗਰੀਬ ਅਮੀਰ ਕੱਢ ਦਿਆ ਕਰੋ, ਜਾਤ ਪਾਤ ਨੂੰ ਕੱਢ ਦਿਓ। ਮੇਨ ਮਕਸਦ ਇੱਥੇ ਇਹ ਕਹਿਣਾ ਕਿ ਮੀਡੀਆ ਨੇ ਸਾਥ ਦੇਣਾ ਸੀ, ਉਹ ਮੀਡੀਆ ਨੇ ਸਾਥ ਨਹੀਂ ਦਿੱਤਾ। ਡਿਪਾਰਟਮੈਂਟਾਂ ਨੇ ਮੰਤਰੀਆਂ ਤੇ ਰੇਡਾਂ ਮਾਰਨ ਦੀ ਬਜਾਏ ਆਮ ਲੋਕਾਂ ਤੇ ਰੇਡਾਂ ਮਾਰਦੇ ਫਿਰਦੇ ਹੁੰਦੇ ਆ। ਜਦੋਂ ਇਹ ਤੁਸੀਂ ਵੀ ਜਾਣਦੇ ਆ, ਬਹੁਤਾ ਤੁਹਾਨੂੰ ਸਮਝਾਉਣ ਦੀ ਲੋੜ ਨਹੀਂ। ਕਹਿਣ ਤੋਂ ਭਾਵ ਇੰਡੀਆ ਲੋਕਤੰਤਰ ਦੇਸ਼ ਆ, ਪਰ ਲੋਕਤੰਤਰ ਲੀਡਰਾਂ ਵਾਸਤੇ, ਮੰਤਰੀਆਂ ਵਾਸਤੇ, ਜਿਹੜੇ ਚੰਗੇ ਘਰਿਆਣਿਆਂ ਦੇ ਆ, ਜਿਹੜੇ ਚੰਗਾ ਘਰ-ਬਾਰ ਆ ਜਿਨ੍ਹਾਂ ਦਾ, ਜਿਨ੍ਹਾਂ ਦੇ ਕੋਲ ਚੰਗਾ ਧਨ ਆ, ਇਹ ਉਹਨਾਂ ਵਾਸਤੇ ਲੋਕਤੰਤਰ ਦੇਸ਼ ਆ। ਆਪਾਂ ਸਿਰਫ ਗੁਲਾਮ ਆ, ਜਿਵੇਂ ਪਹਿਲਾਂ ਰਾਜਿਆਂ ਦੇ ਹੁੰਦੇ ਸੀ, ਫਿਰ ਮਨੂਵਾਦੀਆਂ ਦੇ ਹੋ ਗਏ, ਮਨੂਵਾਦੀਆਂ ਤੋਂ ਅੰਗਰੇਜ਼ਾਂ ਦੇ ਹੋ ਗਏ, ਤੇ ਅੱਜ ਵੀ ਮਨੂਵਾਦੀਆਂ ਦੇ ਆ ਤੇ ਮੰਤਰੀਆਂ ਦੇ ਆ। ਅੱਜ ਮੰਤਰੀਆਂ ਦੇ ਪੁੱਤ ਕੁੱਟਦੇ ਆ, ਪੁੱਤਾਂ ਨੇ ਤਾਂ ਕੁੱਟਣਾ ਹੀ ਕੁੱਟਣਾ, ਨਾਲ ਜਿਹੜਾ MLA MP ਦਾ ਕੋਈ ਮਾਮੇ ਚਾਚੇ ਦਾ ਗਾਂਹ ਦੇ ਰਿਸ਼ਤੇਦਾਰ, ਉਹ ਵੀ ਚਪੇੜ ਮਾਰ ਕੇ ਲੰਘ ਜਾਂਦੇ, ਤੁਹਾਨੂੰ ਵੀ ਪਤਾ। ਹੁਣ ਸਾਫ਼ ਜੀ ਇਹ ਗੱਲ ਕਰਦਾ ਕਿ BJP ਨੇ ਇੱਥੇ ਇਹ ਗੱਲ ਕਹੀ ਹੈ ਕਿ ਹੁਣ ਜਿਹੜੇ EVM ਤੇ ਸਵਾਲ ਚੱਕਦੇ ਸੀ, ਉਹ ਹੁਣ ਉਹ ਚੁੱਪ ਹੋ ਜਾਣਗੇ। ਪਰ ਮੈਂ ਤੁਹਾਨੂੰ ਅੱਜ ਵੀ ਕਹਿਣਾ, ਇਹ CM ਚਾਹੇ ਲੱਖ ਬਣ ਜਾਣ, ਕਿਉਂਕਿ ਸੈਂਟਰ ਸਰਕਾਰ ਤੁਹਾਡੀ ਆ, CM ਤੁਹਾਡੇ ਕੋਲ ਆਉਣਗੇ, ਤੁਸੀਂ ਸੀਐਮਾਂ ਕੋਲ ਨਹੀਂ ਆਉਂਦੇ। ਸੀਐਮਾਂ ਕੋਲ ਆ ਕੇ ਨਹੀਂ ਕਹੋਗੇ ਵੀ ਸਾਨੂੰ ਲੋੜ ਆ ਤੁਹਾਡੀ। CM ਸਾਹਿਬ ਤੁਹਾਡੇ ਕੋਲ ਆਉਣਗੇ ਕਿ ਸਾਨੂੰ ਤੁਹਾਡੀ ਲੋੜ ਆ। ਤੇ ਇਹੀ ਮੈਂ ਗੱਲ ਕਹਿਣਾ, ਜਿਵੇਂ ਕੇਜਰੀਵਾਲ ਮਿੰਨਤਾਂ ਕਰਦਾ ਫਿਰਦਾ ਸੀ ਦਿੱਲੀ ਦੇ ਵਿੱਚ, ਤੇ ਇਹ ਗੱਲ ਸਾਫ਼ ਜੀ ਉੱਥੇ ਮੈਂ ਗੱਲ ਤੁਹਾਨੂੰ ਸਪਸ਼ਟ ਕਰ ਦਿੰਨਾ ਕਿ EVM ਅਸੀਂ ਅੱਜ ਵੀ ਕਹਿੰਦੇ ਆ ਤੇ ਅਸੀਂ ਕੱਲ੍ਹ ਵੀ ਕਵਾਂਗੇ ਤੇ ਕਹਿੰਦੇ ਰਵਾਂਗੇ, ਜਿੰਨਾ ਚਿਰ EVM ਬੰਦ ਨਹੀਂ ਨਾ ਹੁੰਦੀ, ਓਨਾ ਚਿਰ ਤੁਸੀਂ ਛਾਲਾਂ ਮਾਰਦੇ ਆਏ ਆ ਕਰਕੇ। ਜਿੱਦੇ EVM ਬੰਦ ਹੋ ਗਈ, ਉਹਦੇ ਐ ਲੱਗੋਗੇ ਜਿਵੇਂ ਕੋਈ BJP ਦੀ ਨਾਂ ਦੀ ਕੋਈ ਪਾਰਟੀ ਨਹੀਂ ਹੁੰਦੀ ਸੀ। ਤੇ ਬਹੁਤ ਜਲਦ ਹੋਊਗਾ। ਮੈਂ ਕਹਿੰਦਾ ਕਿ EVM ਦੇ ਨਾਲ ਸਭ ਕੁਝ ਹੁੰਦਾ, ਕਿਉਂਕਿ ਤੁਹਾਨੂੰ ਆ CM ਆ ਜਿਹੜੀਆਂ ਸੀਟਾਂ ਸਟੇਟਾਂ ਨਾਲ ਤੁਹਾਨੂੰ ਕੋਈ ਘਾਟਾ ਨਹੀਂ ਪੈਣ ਲੱਗਿਆ। ਗੱਲ ਆਉਂਦੀ ਆ ਸੈਂਟਰ ਲੈਵਲ ਦੀ। ਤੇ ਬਾਕੀ ਜੇਕਰ ਕੁਝ ਮੈਂ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਸਪਸ਼ਟ ਤੁਹਾਨੂੰ ਮੈਂ ਕਰ ਦਿੰਨਾ ਕਿ ਜਿਹੜੇ ਆਪਣੇ ਮੰਤਰੀ ਇੱਥੋਂ, ਉਹਨਾਂ ਦੀਆਂ ਲੱਖਾਂ ਰੁਪਈਆ ਪੈਨਸ਼ਨਾਂ ਕਰਦੇ ਕੁਛ ਨਹੀਂ। ਜਿਹੜੇ ਇੱਕ ਪਾਸੇ ਦੂਜੇ ਆ, Mamta ਜੀ ਆ, ਉਹਨਾਂ ਦੇ ਕਹਿੰਦੇ ਸਿੰਪਲ ਚੱਪਲਾਂ ਤੇ ਸਿੰਪਲ ਆਪਦੇ ਘਰ ਵਿੱਚ ਰਹਿੰਦੇ ਆ। ਤੇ ਸਾਡੇ ਜਿਹੜੇ ਪੈਨਸ਼ਨਾਂ ਲੈ ਰਹੇ, ਉਹ ਕਿਹੜੇ ਮੂੰਹ ਨਾਲ ਲੈ ਰਹੇ ਆ? ਕੀ ਖਾਂਦੇ ਤੁਸੀਂ? ਮੈਨੂੰ ਸਮਝ ਨਹੀਂ ਆਉਂਦੀ ਵੀ ਇਹੋ ਜਿਹੀ ਕਿਹੜੀ ਗੋਲੀ ਆ ਜਿਹੜੀ ਖਾ ਕੇ ਤੁਸੀਂ ਇੰਨੇ ਬੇਸ਼ਰਮ ਹੋ ਜਾਂਦੇ ਆ। ਜੇਕਰ ਤੁਹਾਡੇ ਕੰਨਾਂ 'ਚ ਕੋਈ ਮਸ਼ੀਨਾਂ ਲਾਉਣ ਵਾਲੀਆਂ ਰਹਿੰਦੀਆਂ, ਕਮ ਸੇ ਕਮ ਇੰਨਾ ਪੈਸਾ ਖਾਧਾ ਯਾਰ, ਇੱਕ ਮਸ਼ੀਨ ਤਾਂ ਲਾਓ ਕੰਨਾਂ 'ਚ ਸੁਣਨ ਵਾਲੀ, ਅੱਖਾਂ ਹੀ ਪਵਾ ਲਓ। ਕਈਆਂ ਨੂੰ ਖਰਾਟੇ ਆਉਂਦੇ ਤੇ ਖਰਾਟਿਆਂ ਦੀ ਦਵਾਈ ਲੈ ਲੈਂਦੇ, ਅੱਖਾਂ ਤੇ ਕੰਨਾਂ ਦਾ ਇਲਾਜ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।